Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਦਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ Model Test Paper ਆਇਆ, ਮਾਡਲ ਪ੍ਰਸ਼ਨ ਪੱਤਰ 2024-25 ਲਈ, ਜਿਹੜਾ ਫਾਈਨਲ ਐਗਜ਼ਾਮ ਦੇ ਵਿੱਚ ਜਿਹੋ ਜਿਹਾ ਪੇਪਰ ਪੈਟਰਨ ਹੈ, ਉਹੋ ਜਿਹਾ ਪੇਪਰ ਹੈ। ਸੋ ਪ੍ਰੈਕਟਿਸ ਲਈ, ਤਿਆਰੀ ਕਰਨ ਲਈ ਇਹ ਕੁਐਸਚਨ ਪੇਪਰ ਬਹੁਤ ਵਧੀਆ ਹੈ। ਮੈਂ ਅੱਜ ਤੁਹਾਨੂੰ ਇਹ ਕੁਐਸਚਨ ਪੇਪਰ ਦਿਖਾਉਣ ਦੇ ਨਾਲ ਨਾਲ ਛੋਟੇ ਕੁਐਸਚਨ ਆਨਸਰ ਦਾ ਹੱਲ ਵੀ ਆਪਾਂ ਵੇਖਾਂਗੇ। ਤੇ ਆਓ ਦੇਖੀਏ ਪੰਜਾਬ ਸਕੂਲ ਸਿੱਖਿਆ ਵੱਲੋਂ ਭੇਜਿਆ ਗਿਆ Model Test Paper 2024-25, +2 political science। Channel ਨੂੰ ਸਬਸਕ੍ਰਾਈਬ ਕਰਨਾ ਹੈ, ਐਂਡ ਤੱਕ ਜ਼ਰੂਰ ਦੇਖਣਾ ਵਾ ਤੇ ਬੈਲ ਦਾ ਬਟਨ ਵੀ ਦਬਾਉਣਾ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਤੁਸੀਂ ਦੇਖ ਸਕੋ। ਲਾਈਵ ਕਲਾਸਿਸ ਵੀ ਜ਼ਰੂਰ ਆਪਾਂ ਲਗਾਵਾਂਗੇ, ਹਰ ਸਾਲ ਲਗਾਈਦਾ। ਪਿਛਲੀਆਂ ਵੀਡੀਓਜ਼ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਪਲੇਲਿਸਟ ਵੀ ਦੇਖ ਸਕਦੇ ਹੋ। ਸੋ ਪਿਆਰੇ ਵਿਦਿਆਰਥੀਓ, ਅਕੈਡਮਿਕ ਸਾਲ 2024-25, ਵਿਸ਼ਾ ਰਾਜਨੀਤੀ ਸ਼ਾਸਤਰ, ਸ਼੍ਰੇਣੀ 12ਵੀਂ, ਮਾਡਲ ਪ੍ਰਸ਼ਨ ਪੱਤਰ, ਸਮਾਂ 3 ਘੰਟੇ, ਕੁੱਲ ਅੰਕ 80। ਸੋ ਕੀ ਹਦਾਇਤਾਂ? ਨੋਟ ਹੈ, ਪ੍ਰਸ਼ਨ ਪੱਤਰ ਦੇ ਚਾਰ ਭਾਗ ਹਨ, ਜਿਨ੍ਹਾਂ 'ਚ ਕੁੱਲ ਛੇ ਪ੍ਰਸ਼ਨ ਹਨ। ਪ੍ਰਸ਼ਨ ਦੇ ਉਪਭਾਗਾਂ ਨੂੰ ਹੱਲ ਕਰਨ ਸੰਬੰਧੀ ਹਦਾਇਤਾਂ ਹਰ ਭਾਗ ਦੇ ਆਰੰਭ ਵਿੱਚ ਦਿੱਤੀਆਂ ਗਈਆਂ ਹਨ। ਹਦਾਇਤਾਂ ਅਨੁਸਾਰ ਹੀ ਪ੍ਰਸ਼ਨ ਪੱਤਰ ਹੱਲ ਕਰੋ। ਸੋ ਭਾਗ ਊੜੇ ਦੇ ਵਿੱਚ ਪ੍ਰਸ਼ਨ ਨੰਬਰ 1 ਦੇ 20 ਭਾਗ ਨੇ, ਸਾਰੇ 20 ਉਪਭਾਗ ਲਾਜ਼ਮੀ ਨੇ, ਭਾਵ 20 ਕੁਐਸਚਨ ਨੇ, ਇੱਕ ਇੱਕ ਨੰਬਰ ਦੇ 20 ਪ੍ਰਸ਼ਨ, ਠੀਕ ਹੈ। ਸੋ ਇਹਦੇ 20 ਦੇ 20 ਪ੍ਰਸ਼ਨ ਜਿਹੜੇ ਨੇ ਇੱਕ ਇੱਕ ਨੰਬਰ ਦੇ ਆ, ਤੁਸੀਂ ਨਾਲ ਨਾਲ ਸਾਲਵ ਕਰਨੇ ਆ। ਮੈਂ ਉੱਤਰ ਦੱਸੀ ਜਾਵਾਂਗਾ ਨਾਲ ਨਾਲ। ਆਧੁਨਿਕ ਰਾਜਨੀਤੀ ਸ਼ਾਸਤਰ ਵਿੱਚ ਫੀਡਬੈਕ ਲੂਪ ਵਿਵਸਥਾ ਦਾ ਸੰਕਲਪ ਧਾਰਨਾ ਕਿਸ ਰਾਜਨੀਤਿਕ ਵਿਦਵਾਨ ਦੀ ਦੇਣ ਹੈ? ਸੋ ਇਸ ਆਪਸ਼ਨ ਦੇ ਵਿੱਚ ਸਹੀ ਆਨਸਰ ਹੈ ਡੇਵਿਡ ਈਸਟਨ। ਦੂਜਾ ਪ੍ਰਸ਼ਨ ਹੈ, ਜੌਨ ਲੌਕ, ਐਡਮ ਸਮਿਥ ਅਤੇ ਜਰਮੀ ਬੈਂਥਮ ਨਾਮੀ ਵਿਚਾਰਕ ਹੇਠ ਲਿਖਿਆਂ ਵਿੱਚੋਂ ਉਦਾਰਵਾਦ ਦੀ ਕਿਹੜੀ ਧਾਰਾ ਨਾਲ ਸੰਬੰਧਿਤ ਹਨ? ਇਹ ਪਰੰਪਰਾਵਾਦੀ ਤੇ ਪੁਰਾਤਨ ਉਦਾਰਵਾਦ ਨਾਲ ਸੰਬੰਧਿਤ ਵਿਦਵਾਨ ਨੇ। ਤੀਜਾ ਪ੍ਰਸ਼ਨ ਹੈ, ਲੋਕ ਸਭਾ, ਰਾਜ ਸਭਾ ਤੇ ਸੂਬਿਆਂ ਦੀ ਵਿਧਾਨ ਸਭਾਵਾਂ ਦੀ ਚੋਣਾਂ ਵਿੱਚ ਵੋਟਿੰਗ ਕਰਾਉਣ ਦੀ ਜ਼ਿੰਮੇਵਾਰੀ ਕਿਸ ਸੰਵਿਧਾਨਕ ਸੰਸਥਾ ਦੀ ਹੈ? ਉਹ ਸੰਵਿਧਾਨਕ ਸੰਸਥਾ ਹੈ ਭਾਰਤ ਦਾ ਚੋਣ ਕਮਿਸ਼ਨ। ਇਹੋ ਹੀ ਕਰਾਉਂਦਾ ਵਾ ਲੋਕ ਸਭਾ, ਰਾਜ ਸਭਾ ਤੇ ਸੂਬਿਆਂ ਦੀਆਂ ਵਿਧਾਨ ਸਭਾਵਾਂ ਦੀ ਚੋਣਾਂ। ਨੈਕਸਟ ਕੁਐਸਚਨ ਹੈ, ਚੌਥਾ ਪ੍ਰਸ਼ਨ, ਪ੍ਰਸ਼ਾਸਨਿਕ ਅਧਿਕਾਰੀ ਰਾਜਨੀਤੀ ਤੋਂ ਦੂਰੀ ਬਣਾ ਕੇ ਰੱਖਦੇ ਹਨ। ਨੌਕਰਸ਼ਾਹਾਂ ਦੀ ਰਾਜਨੀਤੀ ਤੋਂ ਬਣਾਈ ਇਸ ਦੂਰੀ ਨੂੰ ਕੀ ਕਹਿੰਦੇ ਨੇ? ਇਸ ਨੂੰ ਕਹਿੰਦੇ ਨੇ ਨਿਰਪੱਖਤਾ, ਬਈ ਉਹ ਨਿਰਪੱਖ ਰਹਿ ਕੇ ਕੰਮ ਕਰਦੇ ਨੇ। ਪੰਜਵਾਂ ਪ੍ਰਸ਼ਨ, ਲੋਕਾਂ ਦੁਆਰਾ ਬਣਾਇਆ ਗਿਆ ਸਮੂਹ ਜੋ ਸੰਗਠਿਤ ਹੋ ਕੇ ਸੱਤਾ ਲਈ ਸੰਘਰਸ਼ ਕਰਦਾ, ਉਸ ਸਮੂਹ ਨੂੰ ਕੀ ਕਿਹਾ ਜਾਂਦਾ? ਬੇਟਾ, ਉਸ ਸਮੂਹ ਨੂੰ ਕਿਹਾ ਜਾਂਦਾ ਰਾਜਨੀਤਿਕ ਪਾਰਟੀਆਂ, ਜਿਹੜਾ ਚੋਣਾਂ ਲੜਦਾ ਤੇ ਸਰਕਾਰ ਤੇ ਅਲਟੀਮੇਟਲੀ ਕਬਜ਼ਾ ਕਰਨਾ ਚਾਹੁੰਦਾ। ਛੇਵਾਂ ਪ੍ਰਸ਼ਨ, ਰਾਸ਼ਟਰੀ ਲੋਕਤੰਤਰੀ ਗੱਠਜੋੜ ਯਾਨੀ NDA, national democratic alliance ਦੀ ਅਗਵਾਈ ਕਿਹੜਾ ਰਾਜਨੀਤਿਕ ਦਲ ਜਾਂ ਪਾਰਟੀ ਕਰ ਰਿਹਾ? NDA ਦੀ ਅਗਵਾਈ ਕਰ ਰਿਹਾ ਭਾਰਤੀ ਜਨਤਾ ਪਾਰਟੀ। ਇਹ ਪਹਿਲਾ ਹੀ ਆਪਸ਼ਨ ਜਿਹੜਾ ਸਹੀ ਆਨਸਰ ਹੈ। ਸੱਤਵਾਂ ਪ੍ਰਸ਼ਨ ਹੈ, ਕੋਈ ਧਾਰਮਿਕ ਸਮੂਹ ਜਦੋਂ ਆਪਣੇ ਧਰਮ ਫਿਰਕੇ ਦੀ ਭਲਾਈ ਦੇ ਕਾਰਜ ਤੋਂ ਅੱਗੇ ਲੰਘ ਕੇ ਨਫ਼ਰਤ ਅਤੇ ਦੇਸ਼ ਦੀ ਬਹੁ ਧਾਰਮਿਕ ਅਤੇ ਅਨੇਕਤਾ ਵਿੱਚ ਏਕਤਾ ਦੇ ਸਿਧਾਂਤ ਨੂੰ ਕੱਟੜਤਾ ਰਾਹੀਂ ਖਤਮ ਕਰਨ ਦਾ ਯਤਨ ਕਰਦਾ, ਉਸ ਪ੍ਰਵਿਰਤੀ ਨੂੰ ਜਾਂ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ? ਉਸ ਨੂੰ ਕਿਹਾ ਜਾਂਦਾ ਸੰਪਰਦਾਇਕਤਾ, ਕਮਿਊਨਲਿਜ਼ਮ ਅੰਗਰੇਜ਼ੀ 'ਚ। ਨੈਕਸਟ ਕੁਐਸਚਨ ਹੈ, ਪੰਜਾਬ ਵਿੱਚ ਪੰਚਾਇਤੀ ਰਾਜ ਕਦੋਂ ਲਾਗੂ ਕੀਤਾ ਗਿਆ? ਪੰਜਾਬ ਵਿੱਚ ਪੰਚਾਇਤੀ ਰਾਜ 1994 ਵਿੱਚ ਲਾਗੂ ਕੀਤਾ ਗਿਆ, ਨਵਾਂ ਪੰਚਾਇਤੀ ਰਾਜ ਪ੍ਰਣਾਲੀ। ਨੌਵਾਂ ਪ੍ਰਸ਼ਨ ਹੈ, ਅਜਿਹਾ ਖੇਤਰ ਜਾਂ ਇਲਾਕਾ ਜੋ ਪੇਂਡੂ ਖੇਤਰ ਤੋਂ ਸ਼ਹਿਰੀ ਖੇਤਰ ਵਿੱਚ ਤਬਦੀਲ ਹੋ ਰਿਹਾ ਹੋਵੇ, ਬਦਲ ਰਿਹਾ ਹੋਵੇ, ਉਸ ਨੂੰ ਖੇਤਰ ਦੀ ਸ਼ਹਿਰੀ ਸਵੈ ਸ਼ਾਸਨ ਦੀ ਸੰਸਥਾ ਦਾ ਕੀ ਨਾਂ ਹੁੰਦਾ? ਉਹਦਾ ਨਾਂ ਹੁੰਦਾ ਨਗਰ ਪੰਚਾਇਤ। ਟਰਾਂਜੀਸ਼ਨਲ ਸਟੇਜ ਹੈ ਨਗਰ ਪੰਚਾਇਤ। 10ਵਾਂ ਪ੍ਰਸ਼ਨ ਹੈ, ਭਾਰਤ ਵਿੱਚ ਕਿਹੜੀ ਦਲ ਪ੍ਰਣਾਲੀ ਕਾਰਜ ਕਰ ਰਹੀ ਹੈ? ਭਾਰਤ ਵਿੱਚ ਬਹੁ ਦਲ ਪ੍ਰਣਾਲੀ ਜਿਹੜੀ ਹੈ ਉਹ ਕਾਰਜ ਕਰ ਰਹੀ ਹੈ। 11ਵਾਂ ਪ੍ਰਸ਼ਨ ਹੈ, ਭਾਰਤ ਵਿੱਚ ਰਾਸ਼ਟਰੀ ਏਕੀਕਰਨ ਲਈ ਕਿਹੜੀ ਵਿਧੀ ਅਪਣਾਈ ਗਈ ਹੈ? ਰਾਸ਼ਟਰੀ ਏਕੀਕਰਨ ਲਈ ਜਿਹੜੀ ਵਿਧੀ ਅਪਣਾਈ ਹੈ ਉਹ ਹੈ ਅਨੇਕਤਾ ਵਿੱਚ ਏਕਤਾ, ਅਨੇਕਤਾ ਵਿੱਚ ਏਕਤਾ। ਨੈਕਸਟ ਹੈਗਾ, ਕੋਈ ਦੋ ਰਾਸ਼ਟਰੀ ਰਾਜਨੀਤਿਕ ਪਾਰਟੀਆਂ ਦੇ ਨਾਂ ਲਿਖੋ। ਰਾਸ਼ਟਰੀ ਰਾਜਨੀਤਿਕ ਪਾਰਟੀਆਂ ਤੁਸੀਂ BJP ਕਹਿ ਸਕਦੇ ਹੋ ਤੇ ਕਾਂਗਰਸ ਕਹਿ ਸਕਦੇ ਹੋ, Indian national Congress INC, BJP Bharatiya Janata party. Next question ਹੈ, ਸੰਨ 2024 ਵਿੱਚ ਲੋਕ ਸਭਾ ਦੀਆਂ ਚੋਣਾਂ ਕਿੰਨਵੀਂ ਵਾਰ ਹੋਈਆਂ? ਕਿੰਨਵੀਂ ਵਾਰ ਹੋਈਆਂ? ਇਹ 18ਵੀਂ ਵਾਰ ਹੋਈਆਂ, 18th।
ਨੈਕਸਟ ਕੁਐਸਚਨ ਹੈ, ਸ਼ੀਤ ਯੁੱਧ ਸਮੇਂ ਯਾਨੀ ਕੋਲਡ ਵਾਰ ਸਮੇਂ ਭਾਰਤ ਨੇ ਸੰਯੁਕਤ ਰਾਜ ਅਮਰੀਕਾ ਅਤੇ ਸੋਵੀਅਤ ਸੰਘ ਨਾਮੀ ਗੁੱਟਾਂ ਸਮੂਹਾਂ ਤੋਂ ਦੂਰੀ ਬਣਾਈ। ਭਾਰਤ ਦੀ ਇਸ ਨੀਤੀ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ? ਇਹਨੂੰ ਬੇਟਾ ਜਾਣਿਆ ਜਾਂਦਾ ਨੈਮ ਦੇ ਨਾਲ ਨਾਲ, ਨਾਨ ਅਲਾਈਨ ਮੂਵਮੈਂਟ। ਨੈਮ ਮਤਲਬ ਨਾਨ ਅਲਾਈਨ ਮੂਵਮੈਂਟ, ਗੁੱਟ ਨਿਰਪੱਖਤਾ ਲਹਿਰ, ਠੀਕ ਹੈ, ਜਾਂ ਗੁੱਟ ਨਿਰਲੇਪਤਾ ਲਹਿਰ। ਨੈਕਸਟ ਕੁਐਸਚਨ ਹੈਗਾ, ਸਾਰਕ ਭੂਗੋਲਿਕ ਤੌਰ ਤੇ ਕਿਹੜੇ ਮਹਾਂਦੀਪ ਦੇ ਕਿਹੜੇ ਹਿੱਸੇ ਦਾ ਖੇਤਰੀ ਸੰਗਠਨ ਹੈ? ਸਾਰਕ ਦੀ ਫੁੱਲ ਫਾਰਮ ਹੈ South Asian Association for Regional Cooperation। ਬੇਟਾ, ਇਹ ਏਸ਼ੀਆ ਮਹਾਂਦੀਪ ਦਾ ਦੱਖਣੀ ਹਿੱਸਾ, ਯਾਨੀ ਦੱਖਣੀ ਏਸ਼ੀਆ। ਇਸ ਪ੍ਰਸ਼ਨ ਦਾ ਉੱਤਰ ਹੈ ਦੱਖਣੀ ਏਸ਼ੀਆ। ਨੈਕਸਟ ਕੁਐਸਚਨ ਹੈਗਾ, ਹਾਂ, ਨੈਕਸਟ ਕੁਐਸਚਨ ਹੈ, ਮੈਕਮੋਹਨ ਲਾਈਨ ਕਿਹੜੇ ਦੋ ਦੇਸ਼ਾਂ ਦਰਮਿਆਨ ਸਰਹੱਦ ਬਣਾਉਂਦਾ? ਭਾਰਤ ਅਤੇ ਚਾਈਨਾ ਦਰਮਿਆਨ ਦੇ ਬਾਰਡਰ ਨੂੰ ਮੈਕਮੋਹਨ ਲਾਈਨ ਕਿਹਾ ਜਾਂਦਾ ਹੈ। ਇੰਡੀਆ ਚਾਈਨਾ ਇਹਦਾ ਆਨਸਰ ਹੈ। ਨੈਕਸਟ ਕੁਐਸਚਨ ਹੈ, ਸੰਨ 2008 ਵਿੱਚ ਭਾਰਤ ਨੇ ਪਰਮਾਣੂ ਸਮਝੌਤਾ 123, 123 ਕਿਹੜੇ ਮੁਲਕ ਨਾਲ ਕੀਤਾ ਸੀ? USA ਨਾਲ। ਇੰਡੀਆ USA ਸਮਝੌਤੇ ਦਾ ਨਾਂ ਹੈ ਪਰਮਾਣੂ ਸਮਝੌਤਾ 123। ਨੈਕਸਟ ਹੈਗਾ ਕੁਐਸਚਨ, ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਕਿਸੇ ਗੈਰ ਸਰਕਾਰੀ ਸੰਸਥਾ ਦਾ ਨਾਮ ਲਿਖੋ। ਗੈਰ ਸਰਕਾਰੀ ਸੰਸਥਾ ਵਾ ਐਮਨੈਸਟੀ ਇੰਟਰਨੈਸ਼ਨਲ। ਨੈਕਸਟ ਹੈਗਾ, ਹਥਿਆਰਾਂ ਤੋਂ ਰਹਿਤ ਜਾਂ ਹਥਿਆਰਾਂ ਨੂੰ ਖਤਮ ਕਰਨਾ ਅਤੇ ਨਵੇਂ ਹਥਿਆਰਾਂ ਦੇ ਉਤਪਾਦਨ ਤੇ ਰੋਕ ਲਾਉਣ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਜਾਂਦਾ ਹੈ? ਇਹਨੂੰ ਕਿਹਾ ਜਾਂਦਾ, ਇੱਕ ਸਮਝੌਤਾ ਹੋਇਆ CTBT, Comprehensive Test Ban Treaty, ਯਾਨੀ ਸਰਵ ਵਿਆਪਕ ਜਿਹੜਾ ਟੈਸਟ ਨੇ ਹਥਿਆਰਾਂ ਦੇ, ਉਹਨਾਂ ਦੇ ਬੈਨ ਦਾ ਇੱਕ ਸਮਝੌਤਾ ਹੈ। ਇਸ ਕਰਕੇ ਇਸ ਨੂੰ ਖਤਮ ਕਰਨ ਨੂੰ ਕਿਹਾ ਜਾਂਦਾ। ਵੈਸੇ ਇਸ ਨੂੰ ਜਿਹੜਾ ਵਾ ਖਤਮ ਕਰਨ ਜਾਂ ਉਤਪਾਦਨ ਤੇ ਰੋਕ ਲਾਉਣ ਨੂੰ ਡਿਸਆਰਮਾਮੈਂਟ ਵੀ ਕਿਹਾ ਜਾਂਦਾ ਹੈ, ਠੀਕ ਹੈ, ਡਿਸਆਰਮਾਮੈਂਟ ਵੀ ਕਿਹਾ ਜਾਂਦਾ ਹੈ, ਹਥਿਆਰਾਂ ਨੂੰ ਖਤਮ ਕਰਨਾ। ਲਾਸਟ ਕੁਐਸਚਨ ਹੈ, ਆਜ਼ਾਦੀ ਤੋਂ ਬਾਅਦ ਪਾਕਿਸਤਾਨ ਭਾਰਤ ਦੇ ਪੂਰਬ ਅਤੇ ਪੱਛਮ ਵੱਲ ਦੋ ਭਾਗਾਂ ਵਿੱਚ ਵੰਡਿਆ ਗਿਆ। ਸੰਨ 1971 ਵਿੱਚ ਭਾਰਤ ਦੇ ਪੂਰਬ ਵਿੱਚ ਕਿਹੜਾ ਨਵਾਂ ਮੁਲਕ ਬਣਿਆ ਸੀ? ਨਵੇਂ ਮੁਲਕ ਦਾ ਨਾਂ ਸੀ ਬੰਗਲਾਦੇਸ਼। ਕਿਹੜਾ ਦੇਸ਼ ਸੀਗਾ 1971 ਵਿੱਚ ਬਣਿਆ ਦੇਸ਼? ਬੰਗਲਾਦੇਸ਼। ਇਹਦਾ ਪੁਰਾਣਾ ਨਾਂ ਪੂਰਬ ਪਾਕਿਸਤਾਨ ਸੀ, ਬੰਗਲਾਦੇਸ਼ ਦਾ ਨਾਂ। ਸੋ ਇਹ ਬੇਟਾ 20 ਕੁਐਸਚਨ ਸੀ ਇੱਕ ਇੱਕ ਨੰਬਰ ਦੇ, ਜਿਹੜੇ ਮੈਂ ਤੁਹਾਨੂੰ ਸੋਲਿਊਸ਼ਨ ਨਾਲ ਦੱਸੇ ਨੇ। ਜਿਹੜੇ ਅੱਗੋਂ ਕੁਐਸਚਨ ਦੱਸਾਂਗਾ, ਉਹਦਾ ਹੱਲ ਨਹੀਂ ਹੈ, ਹੱਲ ਲੰਬੇ ਨੇ, ਵੀਡੀਓ ਲੰਬੀ ਬਣ ਜਾਂਦੀ ਹੈ। ਇਸ ਕਰਕੇ ਉਹਦੇ ਹੱਲ ਜਿਹੜੇ ਨੇ ਤੁਹਾਨੂੰ ਆਪਣੀਆਂ ਬੁੱਕਸ ਤੋਂ ਮਿਲ ਜਾਣਗੇ ਜਾਂ ਜਿਹੜਾ ਐਜੂਕੇਅਰ ਐਪ ਹੈ, ਉਹਦੇ ਉੱਪਰ ਵੀ ਇਹਨਾਂ ਦੇ ਕੁਐਸਚਨ ਕਾਫੀ ਮਿਲ ਜਾਣਗੇ। ਤੁਹਾਡੇ ਅਧਿਆਪਕ ਸਾਹਿਬਾਨ ਤੁਹਾਨੂੰ ਜ਼ਰੂਰ ਇਹਦੇ ਬਾਰੇ ਗਾਈਡ ਕਰਨਗੇ। ਭਾਗ ਐੜੇ ਦੇ ਵਿੱਚ ਪ੍ਰਸ਼ਨ ਨੰਬਰ 2 ਹੈ ਤੇ ਉਪਭਾਗ ਇਹਦੇ 6 ਕਰਨੇ ਆ ਕੋਈ ਹੱਲ। ਹਰੇਕ ਪ੍ਰਸ਼ਨ ਦਾ ਉੱਤਰ 60 ਤੋਂ 75 ਸ਼ਬਦਾਂ ਵਿੱਚ ਉੱਤਰ ਦੇਣਾ। ਕੁਐਸਚਨ ਹੀ ਬੋਲਾਂਗਾ ਸਿਰਫ। ਲੋਕਤੰਤਰ ਵਿੱਚ ਲੋਕਮਤ ਨੂੰ ਕਿਵੇਂ ਪ੍ਰਗਟ ਜਾਂ ਪੇਸ਼ ਜਾਂ ਵਿਅਕਤ ਕੀਤਾ ਜਾਂਦਾ ਹੈ? ਦੂਜਾ ਪ੍ਰਸ਼ਨ, ਰਾਜ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਅਸੀਂ ਅੰਤਰ ਕਿਵੇਂ ਦਰਸਾ ਸਕਦੇ ਹਾਂ? ਅੰਤਰ ਲਿਖਣੇ ਨੇ। ਸਮਕਾਲੀ ਉਦਾਰਵਾਦ ਤੋਂ ਕੀ ਭਾਵ ਹੈ? ਇਸ ਦੀਆਂ ਕੋਈ ਦੋ ਵਿਸ਼ੇਸ਼ਤਾਵਾਂ ਲਿਖੋ। ਇਹ ਸਾਰੇ ਪ੍ਰਸ਼ਨ ਬੇਟਾ 4-4 ਨੰਬਰ ਦੇ ਆ। ਨੌਵਾਂ ਚੋਂ ਚਾਰ ਹੀ ਕਰਨੇ ਹੁੰਦੇ ਆ। ਵਾਧੂ ਮੁੱਲ ਦੇ ਸਿਧਾਂਤ ਦਾ ਅਰਥ ਉਦਾਹਰਣ ਸਹਿਤ ਸਮਝਾਓ। ਮਹਾਤਮਾ ਗਾਂਧੀ ਅਨੁਸਾਰ ਦੇਸ਼ ਅਤੇ ਸਾਧਨਾਂ ਦਰਮਿਆਨ ਕਿਹੋ ਜਿਹਾ ਸੰਬੰਧ ਹੈ? ਰਾਜਨੀਤਿਕ ਕਾਰਜਪਾਲਿਕਾ ਤੇ ਸਥਾਈ ਕਾਰਜਪਾਲਿਕਾ ਤੋਂ ਕੀ ਸਮਝਦੇ ਹੋ? ਭਾਰਤ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਦਾ ਵਰਣਨ ਕਰੋ। ਦਬਾਅ ਸਮੂਹ ਤੇ ਰਾਜਨੀਤਿਕ ਦਲਾਂ ਵਿਚਕਾਰ ਵਿੱਚ ਸਮਾਨਤਾਵਾਂ ਅਤੇ ਅਸਮਾਨਤਾਵਾਂ ਸਮਝਾਓ। ਭਾਰਤ ਵਿੱਚ ਲੋਕਤੰਤਰ ਨੂੰ ਪੇਸ਼ ਵੰਗਾਰਾਂ ਦਾ ਵਰਣਨ ਕਰੋ। ਇਸ ਤੋਂ ਨੈਕਸਟ ਹੈ, ਵੱਡੇ ਪ੍ਰਸ਼ਨ ਨੇ 8-8 ਨੰਬਰ ਦੇ, ਇੰਟਰਨਲ ਚੁਆਇਸ ਹੈ, ਤਿੰਨ ਪ੍ਰਸ਼ਨ ਕਰਨੇ ਆ। ਸੰਸਦੀ ਪ੍ਰਣਾਲੀ ਤੋਂ ਕੀ ਭਾਵ ਹੈ? ਭਾਰਤ ਵਿਚਲੀ ਸੰਸਦੀ ਪ੍ਰਣਾਲੀ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਜਾਂ ਸੱਤਿਆਗ੍ਰਹਿ ਤੋਂ ਕੀ ਭਾਵ ਹੈ? ਇਸ ਦੀਆਂ ਵਿਧੀਆਂ ਦਾ ਵਰਣਨ ਕਰੋ। ਨੈਕਸਟ ਵੱਡਾ ਪ੍ਰਸ਼ਨ ਹੈ, ਪਿੰਡਾਂ ਦੀ ਪੰਚਾਇਤ ਕਿਵੇਂ ਚੁਣੀ ਜਾਂਦੀ ਹੈ? ਪਿੰਡਾਂ ਦੀ ਪੰਚਾਇਤ ਦੁਆਰਾ ਕੀਤੇ ਜਾਂਦੇ ਵੱਖ-ਵੱਖ ਕਾਰਜਾਂ ਦਾ ਵਰਣਨ ਕਰੋ। ਜਾਂ ਭਾਰਤ ਅਤੇ ਪਾਕਿਸਤਾਨ ਦੇ ਆਪਸੀ ਸੰਬੰਧਾਂ ਦਾ ਵਰਣਨ ਕਰੋ। ਨੈਕਸਟ ਕੁਐਸਚਨ ਹੈਗਾ, ਵਿਦੇਸ਼ ਨੀਤੀ ਤੋਂ ਕੀ ਭਾਵ ਹੈ? ਭਾਰਤ ਦੀ ਵਿਦੇਸ਼ ਨੀਤੀ ਦੇ ਪ੍ਰਮੁੱਖ ਸਿਧਾਂਤਾਂ ਦਾ ਵਰਣਨ ਕਰੋ ਤੇ ਜਾਂ ਨੌਕਰਸ਼ਾਹੀ ਦੇ ਅਰਥ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ ਦਾ ਵਰਣਨ ਕਰੋ। ਇਹ ਵੱਡੇ ਪ੍ਰਸ਼ਨ ਸੀ 8-8 ਨੰਬਰ ਦੇ। ਇਹ ਤੁਹਾਨੂੰ ਲੌਂਗ ਕੁਐਸਚਨ ਨੇ ਤੇ ਇਹ 1 ਤੋਂ 2 ਪੇਜਾਂ ਦੇ ਵਿੱਚ ਇਹਦਾ ਆਨਸਰ ਹੋਣਾ ਚਾਹੀਦਾ, 1.5 ਤੋਂ 2 ਪੇਜਾਂ 'ਚ। ਸੋ ਨੈਕਸਟ ਬੇਟਾ ਇੱਕ ਪੈਰਾ ਹੈ, ਇਸ ਪੈਰੇ ਦਾ ਤੁਸੀਂ ਸਕਰੀਨਸ਼ਾਟ ਲੈ ਲਓ, ਖੁਦ ਪੜ੍ਹ ਕੇ ਤੇ ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਤੁਸੀਂ ਖੁਦ ਹੀ ਕਰਕੇ ਦੇਖਣੇ ਨੇ। ਇਹ ਦੂਸਰਾ ਸਾਈਡ ਦਾ ਵੀ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਤਾਂ ਕਿ ਤੁਸੀਂ ਪੈਰਾ ਪੂਰਾ ਪੜ੍ਹ ਕੇ ਖੁਦ ਹੀ ਉੱਤਰ ਲੱਭ ਸਕੋ। ਇਹ ਛੇ ਪ੍ਰਸ਼ਨ ਨੇ, ਇਹਨਾਂ ਛੇ ਪ੍ਰਸ਼ਨਾਂ ਦੇ ਉੱਤਰ ਜਿਹੜੇ ਨੇ ਤੁਸੀਂ ਪੈਰੇ ਦੇ ਵਿੱਚੋਂ ਹੀ ਲੱਭਣੇ ਨੇ। ਸੋ ਇਹ ਤੁਹਾਡਾ ਸੈਂਪਲ ਪੇਪਰ ਹੈ, Model Test Paper ਹੈ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ ਤੇ ਹੈ ਤੇ ਉਹਨਾਂ ਦਿੱਤਾ ਹੋਇਆ ਹੈ ਤਾਂ ਕਿ ਫਾਈਨਲ ਐਗਜ਼ਾਮ ਜਿਹੜਾ 24-25 ਦਾ, ਉਹਦਾ ਪੈਟਰਨ ਦਾ ਤੁਹਾਨੂੰ ਪਤਾ ਲੱਗ ਸਕੇ। ਸੋ ਵੇਖਦੇ ਰਹੋ ਮੇਰਾ ਚੈਨਲ Concept Guru AK। ਮੇਰੇ ਚੈਨਲ ਤੇ ਪਿਛਲੇ ਸਾਲਾਂ ਦੇ ਕਾਫੀ ਪ੍ਰਸ਼ਨ ਉੱਤਰ ਨੇ ਜਿਹੜੇ ਇਸ ਸਾਲ ਵੀ ਕਾਫੀ ਮਹੱਤਵਪੂਰਨ ਨੇ। ਵੀਡੀਓਜ਼ ਨੇ, ਛੋਟੇ ਪ੍ਰਸ਼ਨ ਉੱਤਰਾਂ ਦੀਆਂ ਵੀਡੀਓਜ਼ ਨੇ, ਲੈਕਚਰ ਵੀਡੀਓਜ਼ ਨੇ, ਲੌਂਗ ਵੀਡੀਓਜ਼ ਨੇ। ਜ਼ਰੂਰ ਮੇਰੇ ਚੈਨਲ ਦੀ ਪਲੇਲਿਸਟ ਵੇਖ ਕੇ ਤੇ ਤਿਆਰੀ ਕਰੋ। ਮੈਂ ਕੁਝ ਕਲਾਸਾਂ ਲਾਈਵ ਵੀ ਜ਼ਰੂਰ ਇਸ ਵਾਰ ਲਾਵਾਂਗਾ। ਸੋ ਵੇਖਦੇ ਰਹੋ Concept Guru AK channel. Thank you.